ਮਨਿਕ ਮਾਨੰਦਾ ਮੈਂ ਆਪਣੇ ਘਰ ਤੋਂ ਇੱਕ ਕੰਪੈਕਸ਼ਨ ਨਾਲ ਸੀ ਉਹ ਤੋਂ ਬਰੈਡ ਲੈਣ ਜਾ ਰਿਹਾ ਸੀਗਾ ਤੇ ਜਦੋਂ ਮੈਂ ਬਰੈਡ ਲੈ ਕੇ ਵਾਪਸ ਘਰ ਵੱਲ ਨੂੰ ਆਉਣ ਲੱਗਿਆ ਪਿੱਛੋਂ ਇੱਕ ਬੰਦਾ ਆ ਤੇ ਕੈਪਰੇ ਵਾਲਾ ਬੰਦਾ ਸੀਗਾ ਤੇ ਉਹਨੇ ਪਿੱਛੋਂ ਐ ਝਪਟ ਮਾਰ ਕੇ ਚੰਨੀ ਲੈ ਕੇ ਉਹ ਚਲੇ ਗਿਆ ਮੈਂ ਉਹਦੇ ਪਿੱਛੇ ਵੀ ਭੱਜਣ ਦੀ ਕੋਸ਼ਿਸ਼ ਕੀਤੀ ਪਰ ਭੱਜਣਾ ਹੋਰ ਨਾਕਾਬ ਹੋ ਗਿਆ ਕਿਉਂਕਿ ਉਹਦੇ ਇੱਥੇ ਹੱਥ ਪਾਇ ਲਿਆ ਤੇ ਤੇ ਉਹਨੇ ਜਦ ਮੋਟਰਸਾਈਕਲ ਭਜਾਇਆ ਤੇ ਮੈਂ ਸਾਰਾ ਵਿੱਚ ਮੇਰਾ ਸਰੀਰ ਥੱਲੇ ਵੱਜ ਕੇ ਡਿੱਗ ਗਿਆ ਤੇ ਬੱਸ ਇਹ ਗੱਲ ਆਈ ਹੈ 707 ਦੇ ਵਿੱਚ ਵੀ ਆ 7 10 ਕਿਲੋ ਟਾਈਮ ਦੀ ਇਹ ਕਿਨੇ ਤੋਲੇ ਦੀ ਹੈ ਇਹ ਤੂੰ ਇਹ ਕਹਿੰਦਾ ਦੋ ਕਤੋਲੇ ਦਿੱਤੀ ਸੋਨੇ ਦੀ ਜਿਹੜਾ ਤੁਹਾਡਾ 40 ਹਾਂਜੀ ਕੰਪਲੇਂਟ ਬੋਰਡ ਤੇ ਕੰਪਲੀਟ ਲਿਖਾਤੇ ਉਹ ਕਹਿੰਦੇ ਵੀ ਕੱਲ ਕਰਦੇ ਆ ਵੀ ਰਿਕਾਰਡਿੰਗ ਵਗੈਰਾ ਰੋਟੇ ਕਢਾ ਕੇ ਦੇਖ ਲਿਓ ਵੀ ਇੱਕ ਵਾਰੀ ਤੇ ਕੱਲ ਆ ਕੇ ਰਿਕਾਰਡਿੰਗ ਅਸੀਂ ਕਢਾ ਕੇ ਦੇਖ ਲਾਂਗੇ ਹੁਣ ਮੌਕੇ ਤੇ ਕੋਈ ਨਹੀਂ ਨਹੀਂ ਮੌਕੇ ਤੇ ਨਹੀਂ ਆਇਆ ਜੀ ਕੱਲ ਤਾਂ ਮੈਂ ਜਸਟ ਪ੍ਰਸ਼ਾਸਨ ਕੋਲ ਹੀ ਮੰਗ ਕੇ ਗੋਲੀ ਕਰ ਦਿੱਤੀ ਆ ਪੂਰੇ ਪ੍ਰਸ਼ਾਸਨ ਕੋਲ ਕੀ ਮੰਗਤੀ ਸੀ ਉਹ ਵੀ ਚਾਹੀਦੀ ਮੇਰੀ ਬਾਪੂ ਪ੍ਰਸ਼ਾਦਾਂ ਚੋਰਾ ਨੂੰ ਫਾੜ ਲੈਣ ਵੀ ਚਾਹੀਦੀ ਤੋਂ ਦੀ ਬਾਪਸ ਦੇ ਦੇਣਾ ਕਿੰਨੇ ਮੋਟਰਸਾਈਕਲ ਨੇ ਦੋ ਮੋਟਰਸਾਈਕਲ ਮੋਟਰਸਾਈਕਲ ਕਹਿੰਦਾ ਤੇ ਹਾਂ ਤਾਂ ਪਲੈਂਡਰ 1800 ਸੀਗਾ ਉਹਦੇ ਨੰਬਰ ਪਲੇਟ ਹੈ ਨਹੀਂ ਮਤਲਬ ਦੇਖੀ ਨਹੀਂ ਸਾਨੂੰ ਕੋਈ ਇਧਰ ਆਏ ਸੀ ਤੋਏ ਵੱਲ ਪਹੁੰਚੇ ਸੀ ਬਰੈਡ ਲੈ ਕੇ ਨਿਕਲੇ ਉਧਰ ਚੰਡੀਗੜ੍ਹ ਰੋਡ ਨੂੰ ਨਿਕਲ ਗਏ ਗੁਨਾਨਕ ਰੋਡ ਵੱਲ ਨੂੰ ਮੈਂ ਪਿੱਛੇ ਵੀ ਕੀਤਾ ਕੋਈ ਬੁਲਟ ਦੇ ਬੰਦੇ ਆ ਗਏ ਤੇ ਦੋ ਬੈ ਕੇ ਪਰ ਉਹ ਫਾੜ ਨਹੀਂ ਵੇ ਜਾਉਂ ਚੁਏ ਸੱਪੇ ਬਣਾ ਕੇ ਨਿਕਲ ਗਏ ਹੰਗਸ ਗੈਨ ਕੋਈ ਵੀ ਹੋ ਰਹੀ ਸੀ ਕਿਹਾ ਨਾ ਇਹਦੇ ਵਿੱਚ ਸਾਡੇ ਕੋਲ ਮਲਕ ਮਰਨੰਦਾ ਦੀ ਐਪਲੀਕੇਸ਼ਨ ਆਈ ਆ ਹੋਣੀ ਮੈਂ ਹੁਣ ਮੌਕੇ ਤੇ ਖੜਾ ਆ ਕੇ ਇਹਨੇ ਦੱਸਿਆ ਵੀ ਸਾਡੀ ਇੱਕੋ ਚੈਨੀ ਕੋ ਹੋਈ ਹੈ ਇਥੋਂ ਨਾਲ ਹੀ ਆ ਬੇਕਰੀ ਦੁਕਾਨ ਹੈ ਇਥੋਂ ਤੀਕ ਲੈ ਕੇ ਨਿਕਲੇ ਆ ਉਹ ਜਿਹੜੇ ਲੜਕੇ ਸੀ ਉਹਨਾਂ ਸੀ ਅਜੇ ਸਿਸਲੀ ਕੈਮਰੇ ਹੰਗਾਲ ਲਏ ਆ ਅਸੀਂ ਪਤਾ ਲੱਗਦਾ ਕੁਝ ਜਿਹੜੀ ਅੱਗੇ ਕਾਰਵਾਈ ਹੋਊਗੀ ਉਹ ਹਮਲੇ ਵਿੱਚ ਲਿਆਵਾਂਗੇ ਤੇ ਫੋਟੋ ਵੀਰਾਂ ਆ ਰਹੀ ਆ ਕੋਈ ਫੁਟੇਜ ਅਜੇ ਕੋਈ ਸਾਫ ਕਲੀਅਰ ਨਹੀਂ ਦਿਖ ਰਿਹਾ ਔਰ ਹੋਰ ਕੈਮਰੇ ਹੰਗਾਲਦੇ ਆਸੀਂ ਉਹਨਾਂ ਵਿੱਚ ਜੇ ਕੋਈ ਸਾਫ਼ ਕਲੀਅਰ ਦੇਖੂਗਾ ਤਾਂ ਵੀ ਉਹ ਜ਼ਰੂਰ ਆਹੀ ਉਹਨਾਂ ਦੇ ਮਗਰ ਲੱਭਣ ਦੀ ਕੋਸ਼ਿਸ਼ ਕਰਦੇ ਆਂ ਲਟੇਰੇ ਇਹੋ ਜੇ ਲੱਭ ਕੇ ਉਹਨਾਂ ਨੂੰ ਨੱਥ ਪਾਉਣੀ ਆ ਆਪਾਂ ਪਰ ਇਹਦੇ ਨਾਲ ਪਬਲਿਕ ਦੇ ਸਹਿਯੋਗ ਦੀ ਅੱਧਵੀ ਸਹਿਯੋਗ ਦੀ ਲੋੜ ਹੈ ਨਾਲ ਠੀਕ ਹੈ ਨਾ ਤੁਸੀਂ ਸਾਨੂੰ ਸਹਿਯੋਗ ਕਰੋ ਇਹਨਾਂ ਨੂੰ ਫੜਕੇ ਆਪਾਂ ਜੇਰ ਭੇਜੀਏ ਕਿਹਦੀ ਵੀ ਫੋਟੋ ਦੇਖੀ ਜਾ ਰਹੀ ਹੈ ਫੋਟੋ ਹਾਂ ਜੀ ਦੇਖ ਰਹੇ ਆਂ ਤੇ ਸਿੱਧੇ ਥੋੜੇ ਦੇਖਦੇ ਆਂ ਤੇ ਜਿਸ ਤੋਂ ਕਿ ਤਾ ਪਤਾ ਲੱਗ ਗਿਆ ਜੇ ਮੋਟਰਸਾਈਕਲ ਦਾ ਵੀ ਪਤਾ ਲੱਗਿਆ ਉਹਨਾਂ ਦਾ ਲੱਭਦੇ ਆਂ ਦੇਖਦੇ ਆਂ ਕਰਦੇ ਆਂ ਮੇਸੇ ਕੋਲ ਨੰਬਰ ਹੋਇਆ ਪਤਾ ਲੱਗੇਗਾ ਨਹੀਂ ਅਜੇ ਨਹੀਂ ਕੋਈ